ਹੱਥ ਵਿੱਚ ਹੋਵੇ ਬਦਨਾਮੀ ਕੋਲੋਂ ਡਰੀਏ, ਸਿੱਖੀ ਦੇ ਸਿਧਾਂਤਾਂ ਤੇ ਚੰਗੀ ਤਰ੍ਹਾਂ ਚੱਲੀਏ, ਅੰਮ੍ਰਿਤ ਛਕ ਕੇ ਨਾ ਕੇਸ ਦਾੜ੍ਹੀ ਰੰਗੀਏ। ਹੋ ਯਾਰ ਘਰ ਜਾ ਕੇ ਕਦੇ ਇੱਜ਼ਤ ਨਾ ਤੱਕੀਏ, ਗਮੀ ਖੁਸ਼ੀ ਵਿੱਚ ਕਦੇ ਸਾਥ ਨਾ ਛੱਡੀਏ। ਪੱਕਾ ਦੇਖ ਕੱਚਾ ਕਦੇ ਘਰ ਨਹੀਂ ਢਾਈਦਾ, ਆਖਦੇ ਸਿਆਣੇ ਪੈਰ ਚਾਦਰ ਦੇ ਪਸਾਰੀਦਾ। ਫੁਕਰੀ ਜਨਾਨੀ ਮਾੜੀ ਕੱਢਦੀ ਜੋ ਟੌਰ ਬਾਹਲੀ, ਖਾਂਦੀ ਐ ਕਮਾਈ ਇੱਜ਼ਤਾਂ ਦੇ ਕਾਰੋਬਾਰ ਦੀ। ਘਰ 'ਚ ਕਲੇਸ਼ ਮਾੜਾ ਨਿੱਤ ਨਹੀਂਓ ਕਰੀਦਾ, ਕਰੀਏ ਨਾ ਕੰਮ ਉਹ ਜਿਹਦੇ ਪਿੱਛੇ ਲੜੀਦਾ। ਕਰਜ਼ੇ ਦੀ ਮਾਰ ਮਾੜੀ ਵੱਧਦੀ ਵਿਆਜ ਮਾੜੀ, ਹੌਲੀ ਹੌਲੀ ਪਹੁੰਚ ਜਾਵੇ ਲੱਖਾਂ 'ਚ। ਪਿਓ ਦੀ ਬਦਨਾਮੀ ਹੁੰਦੀ, ਇੱਜ਼ਤ ਨਿਲਾਮੀ ਹੁੰਦੀ, ਵਾਰ-ਵਾਰ ਧੀ ਖੜੇ ਬਾਰਾਂ 'ਚ। ਬੰਦਾ ਉਹ ਯਾਰ ਮਾੜਾ ਘਰ 'ਚ ਨਾ ਵਾੜੋ ਬਾਹਲਾ, ਵਾਰ-ਵਾਰ ਝਾਕੇ ਜਿਹੜਾ ਚੁੱਲ੍ਹੇ ਚੌਂਕੇ 'ਚ। ਪੁੱਤਰ ਸ਼ਰੀਫ ਚੰਗਾ ਲਵੇ ਨਾ ਕੋਈ ਪੰਗਾ, ਘਰ ਘਰ ਦੇਵੀਂ ਰੱਬਾ ਸਭ ਨੂੰ। Sikhan ਵਾਲੇ ਲੋਕ ਚੰਗੇ, ਮੂੰਹ ਤੇ ਗੱਲ ਠੋਕ ਦਿੰਦੇ, ਗੱਲਾਂ ਕਹਿਣ ਸੱਚੀਆਂ। ਠੀਕ ਹੈ।
ਸਾਲਾ ਤੂੰ।